ਇੱਕ ਨਿੱਕਾ ਜਿਹਾ ਬੱਚਾ ਜਿਹਨੇ ਅਜੇ ਸਕੂਲ ਵੀ ਨਹੀਂ ਗਿਆ, ਬੋਲਣ ਦਾ ਵੀ ਪਤਾ ਨਹੀਂ, ਯਾਦ ਰੱਖਿਓ, ਮਾਂ ਦੇ ਹੱਥਾਂ ਦੀ ਪਹਿਚਾਨ ਤਾਂ ਉਹਨੂੰ ਵੀ ਹੈ, ਮਾਂ ਦੇ ਸੀਨੇ ਦਾ ਨਿੱਘ ਉਹਨੂੰ ਵੀ ਪਤਾ ਹੈ। ਹਾਲਾਂਕਿ ਉਹ ਭਾਵੇਂ ਬੋਲ ਨਹੀਂ ਸਕਦਾ, ਬਿਨਾਂ ਬੋਲਣ ਤੋਂ ਉਹਦੇ ਵਿੱਚ ਵੀ ਇੱਕ ਭਾਵ ਪੈਦਾ ਹੋ ਗਿਆ ਹੈ ਕਿ ਹੋਰ ਕੋਈ ਇਸਤਰੀ, ਹੋਰ ਕੋਈ ਬੀਬੀ ਉਸ ਬੱਚੇ ਨੂੰ ਹੱਥ ਪਾਏ, ਹੱਥਾਂ ਨਾਲ ਪਕੜੇ, ਉਹ ਰੋਏਗਾ, ਪਰ ਜਦੋਂ ਮਾਂ ਦਾ ਹੱਥ ਲੱਗਦਾ, ਇੱਕੋ ਦਮ ਹੌਕੇ ਲੈਂਦਾ, ਚੁੱਪ ਕਰਨ ਲੱਗ ਜਾਂਦਾ ਹੈ। ਉਸ ਵਿੱਚ ਭਾਵ ਹੈ। ਸੱਚ ਇਹ ਵੇ, ਛੇਤੀ ਕੀਤਿਆਂ ਮਾਂ-ਬਾਪ ਆਪਣੇ ਬੱਚੇ ਦੇ ਗੁਨਾਹ ਨੂੰ ਕਬੂਲਣ ਵਾਸਤੇ ਤਿਆਰ ਨਹੀਂ ਹੁੰਦੇ। ਅਸਲੀਅਤ ਹੈ। ਇੱਥੋਂ ਤੱਕ ਕਿ ਜੇ ਉਹ ਕਬੋਲ ਵੀ ਬੋਲ ਜਾਏ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਮਾਂ ਦਾ ਹਿਰਦਾ ਇੰਨਾ ਕੁ ਭਰਿਆ ਪਿਆ ਉਹਦੇ ਲਈ ਮੋਹ ਦੇ ਨਾਲ ਕਿ ਜਦ ਉਹ ਭੈੜਾ ਬੋਲੇ, ਤਿੱਖਾ ਬੋਲੇ, ਕਬੋਲ ਵੀ ਬੋਲੇ, ਅਪਮਾਨਿਤ ਵੀ ਕਰੇ, ਸੱਚ ਇਹ ਵੇ ਮਾਂ ਦਾ ਹਿਰਦਾ ਛਲਕਦਾ, ਉਹਨਾਂ ਗੱਲਾਂ ਨੂੰ ਫਿਰ ਭੁੱਲ ਜਾਂਦਾ। ਗੁਰੂ ਸਾਹਿਬ ਦੇ ਬਚਨ ਦੋ ਕੁ ਹੋਰ ਲਾਂਗਾ, ਕਿਸ ਕਿਸ ਭਾਵ ਵਿੱਚ ਸਤਿਗੁਰੂ ਨੇ ਉਸ ਪਰਮ ਸੱਚ ਨੂੰ ਪੁਕਾਰਿਆ। ਭਾਵਾਂ ਪਾਣੀ ਨੇ ਇਹਨਾਂ ਰਿਸ਼ਤਿਆਂ ਦੀ ਵਿਆਖਿਆ ਮੋਹ ਦੇ ਰੂਪ ਚ ਕੀਤੀ। ਗੁਰੂ ਸਾਹਿਬ ਦਾ ਇੱਕ ਬਚਨ ਹੈ ਕਿ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਮਾਂ ਨਹੀਂ ਯਾਦ ਰੱਖਦੀ ਬੱਚੇ ਦੀਆਂ ਗਲਤੀਆਂ। ਬਸ ਇੰਨੀ ਫਰਕ ਜੇ ਜੀ, ਮਾਂ ਬਾਪ ਪਰਉਪਕਾਰ ਕਰਕੇ ਵੀ ਚੇਤੇ ਨਹੀਂ ਰੱਖਦੇ, ਪਰ ਔਲਾਦ ਕਿਤੇ 2 ਸਾਲ ਸੰਭਾਲਦੀ ਹੋਵੇ ਤੇ ਮੇਰਾ ਖਿਆਲ ਹੈ 12 ਮਹੀਨਿਆਂ ਵਿੱਚ 24-25 ਵਾਰਾਂ ਨੂੰ ਚਿਤਾਰ ਦਿੰਦੇ ਨੇ, ਅਸੀਂ ਤੁਹਾਨੂੰ ਸਾਂਭੀ ਬੈਠੇ ਹਾਂ। ਇਸ ਤਰ੍ਹਾਂ ਹੀ ਹੈ ਨਾ, ਤੂੰ ਤਾਂ ਸਿਰਫ ਬਿਸਤਰੇ ਤੇ ਸਾਂਭੀ ਬੈਠਾ ਹੈ, ਉਹ ਤਾਂ ਤੈਨੂੰ ਆਪਣੇ ਜਿਸਮ ਵਿੱਚ ਸਾਂਭੀ ਬੈਠੀ ਸੀ। ਤੂੰ ਸਰੀਰ ਤੋਂ ਬਾਹਰ ਸੰਭਾਲਣ ਦਾ ਯਤਨ ਕਰਨਾ, ਪਰ ਉੱਥੇ ਚਿਤਾਰਿਆ ਜਾਂਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਆ, ਦੇਖੋ ਇੱਕ ਰਿਸ਼ਤਾ ਹੈ ਮਾਂ ਦਾ ਐਸਾ, ਜਿਹਨੂੰ ਸਤਿਗੁਰੂ ਨੇ ਕਿਹਾ, ਸੁਤ ਅਪਰਾਧ ਕਰਤ ਹੈ ਜੇਤੇ, ਜਿਤਨੀਆਂ ਮਰਜ਼ੀ ਗਲਤੀਆਂ ਕਰ ਦੇ, ਪਰ ਜਨਨੀ ਚੀਤ ਨਾ ਰਾਖਸ ਤੇਤੇ। ਉਹ ਭੁਲਾ ਕੇ ਚੱਲੇਗੀ ਤੇ ਜ਼ਿੰਦਗੀ ਜੀਏਗੀ, ਨਹੀਂ ਤੇ ਭੁਲਾਣ ਤੋਂ ਬਿਨਾਂ ਕਿਵੇਂ ਜ਼ਿੰਦਗੀ ਜੀ ਸਕਦੀ ਉਹ? ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ, ਰਾਮਈਆ ਹਉ ਬਾਰਿਕ ਤੇਰਾ, ਕਾਹਿ ਨਾ ਖੰਡਸ ਅਵਗੁਣ ਮੇਰਾ। ਦੇਖੋ, ਫਿਰ ਧਿਆਨ ਨਾਲ ਸੁਣਿਓ, ਇਹ ਸ਼ਬਦ ਬੜੀ ਵਾਰੀ ਤੁਸੀਂ ਸੁਣਿਆ ਹੋਣਾ ਸਾਧ ਸੰਗਤ ਜੀ, ਕੋਈ ਮੈਂ ਨਵੀਂ ਵਿਆਖਿਆ ਨਹੀਂ ਕਰ ਰਿਹਾ, ਸਿਰਫ ਦੋ ਗੱਲਾਂ ਨੇ। ਇੱਕ ਪਾਸੇ ਰਮਈਆ ਹੈ, ਇੱਕ ਪਾਸੇ ਮਾਂ ਹੈ। ਮਾਂ ਦੀ ਬਖਸ਼ਿੰਦ ਜਿਹੜੀ ਬਿਰਤੀ ਹੈ, ਉਹਨੂੰ ਰਮਈਏ ਅੱਗੇ ਵਾਸਤਾ ਪਾਇਆ ਹੈ ਕਿ ਜੇ ਦੁਨਿਆਵੀ ਇੱਕ ਮਾਂ ਬੱਚੇ ਦੀਆਂ ਇੰਨੀਆਂ ਗਲਤੀਆਂ ਭੁੱਲ ਜਾਂਦੀ ਹੈ, ਮੈਂ ਵੀ ਤੇ ਤੇਰਾ ਬੱਚਾ ਵਾਂ, ਤੈਨੂੰ ਮਾਂ ਕਹਿ ਕੇ ਆਵਾਜ਼ ਮਾਰੀ, ਤੂੰ ਮਾਂ ਸ਼ਬਦ ਦੀ ਲਾਜ ਰੱਖ ਲਈ। ਦੇਖੋ ਬਚਨ ਕੈਸਾ ਗਹਿਰਾ ਹੈ।
ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ ਹਉ ਬਾਰਿਕ ਤੇਰਾ, ਕਾਇ ਨ ਖੰਡਸ ਅਵਗੁਣ ਮੇਰਾ, ਦੇ ਅਤ ਕਰੋਪ ਕਰੇ ਕਰਤਾਇਆ। ਜੇ ਕ੍ਰੋਧਿਤ ਹੋ ਕੇ ਬੱਚਾ ਗੁੱਸੇ ਚ ਆ ਕੇ ਅੱਗੋਂ ਕਬੋਲ ਵੀ ਬੋਲਦਾ ਹੈ, ਤਾਂ ਵੀ ਚੀਤ ਨਾ ਰਾਖਸ ਮਾਇਆ, ਮਾਂ ਨਹੀਂ ਚੇਤੇ ਰੱਖਦੀ। ਫਿਰ ਅੱਗੇ ਦੇਖੋ ਜਗਿਆਸੂ ਦੀ ਇਮਾਨਦਾਰੀ। ਇਹ ਕਿਹਾ, ਤਾਂ ਵੀ ਚੀਤ ਨ ਰਾਖਸ ਮਾਇਆ। ਅੱਗੇ ਸ਼ਬਦ ਹੈ, ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਵਾਹਿਗੁਰੂ, ਮੈਂ ਤੇਰਾ ਉਹ ਬੱਚਾ ਵਾਂ, ਮੈਨੂੰ ਚਿੰਤਾ ਖਾ ਗਈ, ਮੈਂ ਬੜੇ ਗੁਨਾਹ ਕੀਤੇ, ਬਹੁਤ ਪਾਪ ਕੀਤੇ, ਮੇਰਾ ਅੰਦਰ ਚਿੰਤਾ ਵਿੱਚ, ਚਿੰਤਾ ਦੇ ਦਰਿਆ 'ਚ ਜਾਂ ਕਹਿ ਲਓ ਚਿੰਤਾ ਦੇ ਘਰ 'ਚ ਬੱਝ ਗਿਆ ਹੈ। ਚਿੰਤ ਭਵਨ ਮਨ ਭਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਅਖੀਰ ਤੇ ਕਿਹਾ, ਹਾਂ ਮਾਂ, ਇੱਕ ਤੂੰ ਕਿਰਪਾ ਕਰ ਸਕਣੀ ਏ, ਪਿਛਲਿਆਂ ਨੂੰ ਬਖਸ਼ੇ ਅੱਗੋਂ ਸੁਮੱਤ ਦੇ ਸਕਦੀ ਹੈ। ਇਹ ਤਾਂ ਮਾਂ ਕਰਦੀ ਹੈ। ਕਹਿੰਦੀ ਪਿਛਲੇ ਬਖਸ਼ ਦਿੱਤੇ, ਅੱਗੋਂ ਨਾ ਕਰੀਂ ਇਸ ਤਰ੍ਹਾਂ। ਅੱਗੇ ਭਗਤ ਜੀ ਕਹਿੰਦੇ, ਦੇਹ ਬਿਮਲ ਮਤ ਸਦਾ ਸ਼ਰੀਰਾ। ਬਿਮਲ ਦਾ ਪਾਠ ਬਿਮਾਲੀ ਸਾਨੂੰ ਕਰਾਇਆ ਸੀ, ਮਲ ਤੋਂ ਰਹਿਤ। ਮਾਂ ਉਹ ਮਤ ਦੇ ਜਿਹਦੇ ਚ ਮੈਲ ਕੋਈ ਨਹੀਂ। ਦੇਹ ਬਿਮਲ ਮਤ ਸਦਾ ਸ਼ਰੀਰਾ, ਇਹੋ ਜਿਹੀ ਕਿਰਪਾ ਕਰ ਦੇ ਮਾਂ, ਸਹਿਜ ਸਹਿਜ ਗੁਣ ਰਵੈ ਕਬੀਰਾ। ਮੈਂ ਤੇਰੇ ਗੁਣਾਂ ਨੂੰ ਗਾਇਨ ਕਰਾਂ। ਸਿਰਫ ਮੇਰੀ ਬੇਨਤੀ ਜੀ, ਬਾਣੀ 'ਚ ਬਹੁਤ ਰਿਸ਼ਤਾ ਪ੍ਰਭੂ ਨੂੰ। ਹਾਂ, ਇੱਕ ਥਾਂ ਤੇ ਆ ਕੇ ਨਾ ਜੀ, ਇਹ ਰਿਸ਼ਤੇ ਜ਼ਰੂਰ ਕਹੇ, ਹਰ ਜੀ ਮਾਤਾ, ਹਰ ਜੀ ਪਿਤਾ। ਇੱਕ ਥਾਂ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਥੋਂ ਤੱਕ ਕਹਿ ਦਿੱਤਾ, ਮੈਂ ਮਾਂ ਬਾਪ ਦੀ ਉਦਾਹਰਨ ਲਈ ਏ, ਮਾਪੇ ਬੜੇ ਮਿੱਠੇ ਨੇ, ਪਰ ਕਹਿਣ ਲੱਗੇ ਅਸਲੀਅਤ ਇਹ ਵੇ, ਜਿਹੜਾ ਤੇਰੀ ਕੁੱਖ ਚੋਂ ਸਵਾਦ ਮਿਲਿਆ, ਉਹ ਮਾਂ ਕੋਲੋਂ ਵੀ ਨਹੀਂ ਮਿਲਿਆ। ਇੱਕ ਥਾਂ ਤੇ ਬਚਨ ਆਉਂਦਾ ਹੈ, ਗੁਸਾਈ ਮਹਿੰਡਾ ਇਠੜਾ। ਇਠੜਾ ਇਠ ਸ਼ਬਦ ਤੋਂ ਬਣਿਆ, ਇਠ ਦਾ ਅਰਥ ਹੁੰਦਾ ਪਿਆਰਾ, ਮੇਰਾ ਗੁਸਾਈ ਬੜਾ ਪਿਆਰਾ ਹੈ। ਅਗਲੀ ਤੁਕ ਏ, ਅੰਮ ਅੱਬੇ ਥਾਉਂ ਮਿੱਠੜਾ। ਅੰਮ ਦਾ ਅਰਥ ਹੈ ਅੰਮੀ ਤੇ ਅੱਬਾ ਦਾ ਅਰਥ, ਦੋਨੋਂ ਇਸਲਾਮਿਕ ਸ਼ਬਦ ਕਹਿ ਲਈਏ ਕਿ ਗੁਸਾਈ ਮਹਿੰਡਾ ਇਠੜਾ, ਅੰਮ ਅੱਬੇ ਥਾਵੋਂ ਮਿੱਠੜਾ। ਮਾਂ ਬਾਪ ਨਾਲ ਤੈਨੂੰ ਰਿਸ਼ਤਾ ਤਾਂ ਬਣਾਇਆ, ਪਰ ਸੱਚੀ ਗੱਲ ਉਹ ਮੋਹ ਦੀਆਂ ਤੰਦਾਂ ਸਨ, ਤੂੰ ਤਾਂ ਐਸਾ ਹੈ ਕਿ ਜਿਹੜਾ ਮੈਨੂੰ ਮਾਂ ਬਾਪ ਤੋਂ ਵੀ ਵੱਧ ਪਿਆਰਾ ਹੈ, ਮੈਨੂੰ ਮਿੱਠਾ ਹੈ। ਮੈਂ ਅਰਜ਼ ਕਰਾਂਗਾ, ਉਸ ਪਰਮ ਸੱਚ ਨੂੰ ਇੱਕ ਭਾਵ ਬਣਾਇਆ, ਉਹਨੂੰ ਪੁਕਾਰਿਆ ਬੱਚੇ ਬਣ ਕੇ। ਤੇ ਇਹ ਇਕੱਲਾ ਬੋਧਿਕ ਗਿਆਨ ਨਾਲ ਆਪਾਂ ਅਰਥ ਕਰੀ ਜਾਂਗੇ, ਕੋਈ ਸਵਾਦ ਜਿਹਾ ਨਹੀਂ। ਕਦੀ ਸਿਮਰਨ ਵਿੱਚ ਇਸ ਤਰ੍ਹਾਂ ਤਰਲਾ ਮਾਰ ਕੇ ਦੇਖੀਏ ਜਿਵੇਂ ਬੱਚਾ ਮਾਂ ਅੱਗੇ ਤਰਲਾ ਮਾਰਦਾ ਹੈ, ਕਿੰਨਾ ਉਹਦਾ ਅੰਦਰ ਪਸੀਜਦਾ ਹੈ। ਝਿੜਕ ਤਾਂ ਦਿੰਦੀ ਏ, ਫਿਜ਼ੀਕਲ ਤੌਰ ਤੇ ਬੱਚੇ ਨੂੰ ਝਿੜਕੇਗੀ, ਸੱਟ ਫੇਟ ਚਪੇੜ ਵੀ ਮਾਰੇਗੀ, ਸੋਟੀ ਵੀ ਮਾਰੇਗੀ। ਮੇਰਾ ਖਿਆਲ ਇੰਨੇ ਹੌਕੇ ਬੱਚਾ ਨਹੀਂ ਲੈਂਦਾ ਜਿੰਨੇ ਹੌਕੇ ਰਾਤ ਮਾਂ ਨੂੰ ਮਾਂ ਲੈਂਦੀ ਹੈ।
ਉਹਦੇ ਅੰਦਰ ਇੱਕ ਦਰਦ ਹੈ। ਗੁਰੂ ਸਾਹਿਬ ਨੇ ਇੱਕ ਭਾਵ ਬਣਾਇਆ, ਕਹਿਣ ਲੱਗੇ ਸੱਚਮੁੱਚ ਜੇ ਔਗਣਾਂ ਨਾਲ ਭਰਿਆ ਤੇ ਗੁਰੂ ਨੂੰ ਮਾਂ ਜਾਣ ਕੇ, ਗੁਰੂ ਨੂੰ ਬਾਪ ਜਾਣ ਕੇ ਆਪਣੇ ਅੰਦਰ ਦੀ ਸਾਰੀ ਗੱਲ ਖੋਲ ਕੇ ਕਹਿ ਦੇ। ਸੱਚ ਇਹ ਵੇ ਮਾਂ ਬਾਪ ਪਰਦੇ ਪਾ ਕੇ ਢੱਕ ਲੈਂਦੇ ਨਹੀਂ, ਜੇ ਤੂੰ ਗਲਤੀ ਮੰਨੇਗਾ ਭਾਵ ਬਣਾ ਕੇ, ਮੇਰਾ ਪਰਮਾਤਮਾ ਵੀ ਪਰਦੇ ਪਾ ਕੇ ਤੈਨੂੰ ਢੱਕ ਦੇਵੇਗਾ। ਇਸ ਬਚਨ ਨੂੰ ਵੀ ਬਾਣੀ 'ਚ ਕਿਹਾ ਕਿ ਚੰਚਲ ਮਤ ਬਾਰਕ ਬਪਰੇ ਕੀ ਸਰਪ ਅਗਨ ਕਰ ਮੇਲੇ। ਚੰਚਲਤਾ ਸੀ, ਸਮਝ ਨਹੀਂ ਪਈ, ਸੱਪ ਤੇ ਅੱਗ ਨੂੰ ਹੱਥ ਪਾ ਲਿਆ। ਚੰਚਲ ਮਤ ਬਾਰਕ ਬਪਰੇ ਕੀ ਸਰਪ ਅਗਨ ਕਰ ਮੇਲੇ, ਮਾਤਾ ਪਿਤਾ ਕੰਠ ਲਾਇ ਰਾਹੇ ਰਾਖੈ ਅਨੰਦ ਸਹਿਜ ਤਬ ਖੇਲੇ। ਅਗਲੀ ਤੁਕ ਜੀ, ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ ਤਿਸ ਬਾਰਕ ਭੂਖ ਕੈਸੀ। ਜੋ ਭਾਈ ਸਾਹਿਬ ਪੜ੍ਹ ਰਹੇ ਸਨ, ਮੂੰਹ ਮੰਗਾ ਸੋਈ ਦੇਂਦਾ। ਜਿਹਦਾ ਤੂੰ ਬਾਪ ਹੈ, ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ ਤਿਸ ਬਾਰਕ ਭੂਖ ਕੈਸੀ, ਨਵਨਿਧ ਨਾਮ ਨਿਧਾਨ ਗ੍ਰਹਿ ਤੇਰੈ ਮਨ ਬਾਂਛੈ ਸੋ ਲੈਸੀ। ਸੱਚ ਵੇ ਕਈ ਰਿਸ਼ਤੇ ਐਸੇ ਵੀ ਨੇ ਬੱਚਿਆਂ ਦੇ ਵੇਖਣ ਨੂੰ ਮਿਲਦੇ ਜਿਹੜੇ ਕਹਿੰਦੇ ਨੇ ਹੋਰ ਕੁਝ ਨਹੀਂ ਚਾਹੀਦਾ, ਸਿਰਫ ਮਾਂ ਬਾਪ ਚਾਹੀਦੇ। ਅੱਜ ਤਾਂ ਬਹੁਤ ਘੱਟ ਘੱਟ ਜੀ, ਬਹੁਤ ਥੋੜੇ, ਤੇ ਖਾਸ ਕਰਕੇ ਇੱਥੋਂ ਦੇ ਰੁੱਖੇ ਪੰਚ ਨਹੀਂ ਆਸ ਵੀ ਨਾ ਰੱਖਿਓ। ਮੇਰੀ ਬੇਨਤੀ, ਮੈਂ ਨੈਗੇਟਿਵ ਨਹੀਂ ਕਹਿ ਰਿਹਾ, ਕਿਉਂਕਿ ਇੱਥੇ ਬੰਦਾ ਮਸ਼ੀਨ ਬਣਦਾ ਪਿਆ ਹੈ। ਮਸ਼ੀਨ 'ਚ ਕਿਹੜੀ ਮਹਿਸੂਸ ਹੋਣ ਦੀ ਤਾਕਤ ਹੈ? ਉਹਦੇ ਤਾਂ ਲੋਹਾ ਰੱਖੋਗੇ ਤਾਂ ਕੱਟ ਦੇਗੀ, ਹੱਥ ਰੱਖੋਗੇ ਤਾਂ ਕੱਟ ਦੇਗੀ, ਉਹਨੇ ਕੀ ਮਹਿਸੂਸ ਕਰਨਾ ਦਰਦ ਨੂੰ? ਗੁਰੂ ਸਾਹਿਬ ਬਖਸ਼ਿਸ਼ ਕਰਦੇ ਆ। ਹਜ਼ੂਰ ਕਹਿੰਦੇ ਨੇ ਕਿ ਦੇਖੋ ਕਿ ਬੱਚਾ ਗੁਨਾਹ ਕਰਦਾ ਬਖਸ਼ ਦਿੱਤਾ, ਤੂੰ ਮਾਂ ਬਾਪ ਹੈ। ਅੱਗੇ ਫਿਰ ਪੁੱਛਿਆ ਕਿ ਤੂੰ ਇਹ ਤਾਂ ਕਹਿ ਦਿੱਤਾ ਕਿ ਮਾਂ ਬਾਪ ਤੇਰੇ ਘਰ 'ਚ ਸਭ ਕੁਝ ਹੈ, ਤੂੰ ਦੱਸ ਕੀ ਚਾਹੀਦਾ? ਮੇਰਾ ਖਿਆਲ ਹੈ ਪੁੱਠੀ ਮੱਤ ਵਾਲਾ ਦੌਲਤ ਮੰਗੇਗਾ, ਅੰਦਰੋਂ ਅਸ਼ਰਦਕ ਬੰਦਾ ਸਿਰਫ ਪਦਾਰਥ ਮੰਗੇਗਾ। ਇੱਥੇ ਬੱਚਾ ਕਹਿੰਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਸਿਰਫ ਮੇਰੇ ਮਾਂ ਬਾਪ ਤੁਸੀਂ ਹੀ ਮੇਰੇ ਨਾਲ ਚਾਹੀਦੇ ਹੋ। ਦੇਖੋ ਇਹਦੇ ਵਿੱਚ ਇੱਕ ਵਫਾਦਾਰੀ ਵੀ ਬਾਣੀ 'ਚ ਦੱਸ ਦਿੱਤੀ। ਜਿਵੇਂ ਅਸੀਂ ਇਹ ਪਾਠ ਕਰਨੇ ਹਾਂ, ਹਜ਼ੂਰ ਨੇ ਕਿਹਾ ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ ਤਿਸ ਬਾਰਕ ਭੂਖ ਕੈਸੀ, ਨਵਨਿਧ ਨਾਮ ਨਿਧਾਨ, ਤੇਰੇ ਚ ਘਰ ਸਾਰੇ ਖਜ਼ਾਨੇ ਨੇ, ਮਨ ਬਾਂਛੈ ਸੋ ਲੈਸੀ, ਪਿਤਾ ਕਿਰਪਾਲ ਆਗਿਆ ਇਹ ਕੀਨੀ ਕੀ ਜੀ, ਬਾਰਕ ਮੁਖ ਮੰਗੇ ਸੋ ਦੇਣਾ। ਅਰਥਾਂ ਦੀ ਲੋੜ ਨਹੀਂ, ਜੋ ਬੱਚਾ ਮੰਗੇ ਦਿਆ ਜੇ। ਹੁਣ ਮੰਗਿਆ ਕਿ ਨਾਨਕ ਬਾਰਕ ਦਰਸ ਪ੍ਰਭ ਚਾਹੇ ਮੋਇ ਹਿਰਦੈ ਬਸੈ ਨਿਤ ਚਰਨਾ। ਕਹਿੰਦੇ ਨੇ ਪ੍ਰਭੂ ਤੁਸੀਂ ਤਾਂ ਕਹਿ ਦਿੱਤਾ ਜੋ ਮੰਗੇ ਉਹ ਦੇ ਦਿਆ ਜੇ, ਪਰ ਮੈਂ ਬੱਚਾ ਨਾ ਤੇਰੇ ਦਰਸ਼ ਮੰਗਣਾ, ਤੇ ਦੂਜੀ ਗੱਲ ਤੁਹਾਡੇ ਚਰਨ ਮੇਰੇ ਹਿਰਦੇ ਵਿੱਚ ਵਸ ਜਾਣ, ਮੈਂ ਇਹ ਮੰਗਣਾ। ਬੇਨਤੀ ਕਰਾਂਗਾ ਜੀ ਬਾਣੀ 'ਚ ਇੱਕ ਭਾਵ ਇਹ ਹੈ, ਜਿੱਥੇ ਅੰਦਰ ਥਿੜਕਦਾ ਦਿਸੇ, ਉੱਥੇ ਅਸੀਂ ਉਹਨੂੰ ਪੁਕਾਰਨੇ ਹਾਂ ਕਿ ਅਸੀਂ ਤੇਰੇ ਬੱਚੇ ਹਾਂ, ਤੂੰ ਸਾਡਾ ਮਾਈ ਬਾਪ ਹੈ। ਤੇ ਇੱਕ ਹੋਰ ਬੇਨਤੀ, ਇੱਕ ਦਿਨ ਵਿਚਾਰ ਕਰਦੇ ਅਰਜ਼ ਕੀਤੀ ਸੀ ਕਿ ਜਿਹੜਾ ਲਾਡ ਹੈ ਸ਼ਬਦ, ਕੱਲ੍ਹ ਪਰਸੋਂ ਵੀ ਬੇਨਤੀ ਕੀਤੀ, ਪਿਆਰ ਸ਼ਬਦ ਵੀ ਬੜਾ ਡੂੰਘਾ ਹੈ, ਲਾਡ ਤਾਂ ਪਿਆਰ ਤੋਂ ਵੀ ਅੱਗੇ ਹੈ। ਜਦੋਂ ਬੱਚਾ ਲਾਡ ਕਰਦਾ ਹੈ ਮਾਂ-ਬਾਪ ਨਾਲ, ਸਮਾਜ ਵਿੱਚ ਕਈ ਵਾਰੀ ਐਸੀਆਂ ਹਰਕਤਾਂ ਕਰਦਾ ਹੈ ਜਿਹੜੀ ਸਿਆਣੇ ਬੱਚੇ ਦੀ ਬਰਦਾਸ਼ਤ ਨਹੀਂ ਹੁੰਦੀ। ਮੰਨ ਲਓ ਉਹੀ ਬੱਚਾ 35, 36, 40 ਸਾਲ ਦਾ ਹੋ ਜਾਏ, ਉਹ ਹਰਕਤ ਕਰੇ ਤੇ ਇੱਕ ਬੱਚਾ ਹਰਕਤ ਕਰੇ, ਇੱਕ ਗੁੱਸਾ ਦਵਾਏਗੀ, ਦੂਜਾ ਹਾਸਾ ਦਵਾਏਗੀ। ਨਿੱਕਾ ਬੱਚਾ ਲਾਡ ਕਰਦਾ, ਗੋਦ 'ਚ ਬੈਠਦਾ ਹੈ, ਦਾੜ੍ਹੇ ਨੂੰ ਹੱਥ ਪਾਉਂਦਾ ਹੈ, ਕਈ ਵਾਰੀ ਦਸਤਾਰ ਨੂੰ ਹੱਥ ਪਾਉਂਦਾ ਹੈ, ਕਈ ਵਾਰੀ ਪਿੱਛੋਂ ਮੋਢਿਆਂ ਤੇ ਚੜ੍ਹਦਾ ਹੈ, ਤੇ ਆਪਾਂ ਸ਼ੁਗਲ ਕਰਦੇ ਹੱਸਦੇ ਹੱਸਦੇ ਝਿੜਕ ਜੇ ਮਾਰਾਂਗੇ, ਫਿਰ ਉਹਨੂੰ ਆਪਣੀ ਗਲਵੱਕੜੀ 'ਚ ਲੈ ਲੈਂਦੇ ਹਾਂ। ਪਰ ਜਦੋਂ ਵੱਡਾ ਹੋ ਕੇ ਕੋਈ ਪੱਗ ਨੂੰ ਹੱਥ ਪਾਏਗਾ, ਹਾਸਾ ਕਰਦਾ ਬੰਦਾ ਕੋਈ ਬਰਦਾਸ਼ਤ ਕਰੇਗਾ? ਕਹੇਗਾ ਬੱਚਾ ਸ਼ਰੀਕ ਬਣ ਗਿਆ ਹੈ। ਸੱਚ ਇਹ ਵੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇੱਕ ਬੱਚੇ ਦੀ ਭਗਤੀ, ਵਤਸ ਇੱਕ ਭਗਤੀ, ਇੱਕ ਦਿਨ ਮੈਂ ਅਰਜ਼ ਕੀਤੀ, ਜਿਹੜਾ ਭਗਤ ਵਛਲ ਸ਼ਬਦ ਹੈ ਨਾ ਜੀ, ਵਛਲ ਸ਼ਬਦ ਵੀ ਵਤਸ ਤੋਂ ਬਣਿਆ ਹੈ। ਵਤਸ ਦਾ ਅਰਥ ਹੈ ਬੱਚਾ। ਭਗਤ ਵਛਲ ਦਾ ਅਰਥ ਵੀ ਇਹ ਹੈ ਕਿ ਜਿਵੇਂ ਇੱਕ ਬੱਚੇ ਦੇ ਪਿਆਰ ਨੂੰ ਵੇਖ ਕੇ, ਮਮਤਾ ਨੂੰ ਦੇਖ ਕੇ ਮਾਂ-ਬਾਪ ਮੁਹੱਬਤ ਕਰਦੇ ਨੇ, ਜਿਹੜਾ ਸੱਚਮੁੱਚ ਭਗਤ ਬੱਚਾ ਬਣ ਕੇ ਪੁਕਾਰਦਾ ਹੈ, ਉਹ ਮਾਂ-ਬਾਪ ਦੀ ਤਰ੍ਹਾਂ ਪਿਆਰ ਕਰਦਾ ਹੈ। ਵਛਲ ਸ਼ਬਦ ਵੀ ਇਸ ਵਿੱਚੋਂ ਆਉਂਦਾ ਹੈ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਸਿਰਫ ਤੇਰੇ ਚਰਨ ਚਾਹੀਦੇ। ਇੱਕ ਪੱਖ ਬਾਣੀ ਚ ਭਾਵ ਦਾ ਇਹ ਹੈ।